ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਖਿਆਲੇ ਤੋਂ ਕਵਰ ਕਰਨ ਲੱਗੇ ਹਾਂ ਜੀ। ਜ਼ਿਲ੍ਹਾ ਮਾਨਸਾ ਹੀ ਹੈ ਨਾ ਜੀ ਆਪਾਂ ਨੂੰ?
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ ਤੇ ਤਹਿਸੀਲ
ਮਾਨਸਾ ਜੀ।
ਤਹਿਸੀਲ ਵੀ ਮਾਨਸਾ, ਮਾਨਸਾ ਨੇੜੇ ਹੀ ਆ ਗਿਆ ਜੀ, ਹਨਾ?
ਹਾਂ, ਨੇੜੇ ਹੈ।
ਓਕੇ ਜੀ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਲੋਕਲ। ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂ, ਵਾਜਬ ਰੇਟ 'ਚ ਦਿਖਾਵਾਂ, ਜਮਾਂ ਜਾਇਜ਼ ਰੇਟ ਦੇ ਵਿੱਚ। ਥਣਾਂ ਦੀਆਂ ਇੰਨੀਆਂ ਕੁ ਸਾਫ ਸੁਥਰੀਆਂ ਤੇ ਲੇਵਿਆਂ ਦੀਆਂ ਕੱਦ ਕਾਠ ਚੰਗੇ। ਇੱਕ ਦੂਜਾ ਤੇ ਇੱਕ ਤੀਜਾ, ਗੱਲਬਾਤ ਸਾਰੀ ਬਾਈ ਜੀ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਬਿਆਸੀ ਅੱਠ ਉਨਤਾਲੀ ਤਰਵੰਜਾ ਅੱਠ ਸਤਵੰਜਾ ਜੀ।
ਹੂੰ ਤਰਵੰਜਾ ਅੱਠ ਸਤਵੰਜਾ।
ਸਤਵੰਜਾ ਜੀ।
ਪਿੰਡ ਆਪਣਾ ਜੀ?
ਪਿੰਡ ਮਲਕਪੁਰ ਖਿਆਲਾ ਜੀ, ਤਹਿਸੀਲ ਮਾਨਸਾ, ਡਿਸਟ੍ਰਿਕਟ ਮਾਨਸਾ ਜੀ।
ਡਿਸਟ੍ਰਿਕਟ ਵੀ ਮਾਨਸਾ ਜੀ। ਤੇ ਪਾਸੇ ਆਸੇ ਕਿਹੜੇ ਪਿੰਡ ਰਹਿ ਗਏ ਜੀ ਇੱਥੇ?
ਨੇੜੇ ਆਪਣੇ ਜੀ ਇੱਥੇ ਮਾਨਸਾ ਕੈਂਚੀਆਂ ਨੇ ਜੀ, ਇੱਧਰ ਆਪਣੇ ਕੋਟੜਾ ਜੀ ਤੇ ਤਾਮਕੋਟ ਪਿੰਡ ਆ ਜੀ।
ਹੂੰ ਓਕੇ ਜੀ। ਤੇ ਫਿਰ ਸ਼ੌਂਕ ਨਾਲ ਬਹੁਤ ਰੱਖੇ ਹੋਏ?
ਸ਼ੌਂਕ ਨਾਲ ਰੱਖੇ ਹੋਏ ਜੀ, ਘਰ ਦਾ ਅਹ, ਦੁੱਧ ਪਾਉਨੇ ਅਸੀਂ।
ਓਕੇ ਜੀ, ਘਰ ਦਾ ਦੁੱਧ ਪਾਉਂਦੇ ਆ।
ਹਾਂ ਜੀ।
ਤੇ ਅੱਜ ਫਿਰ ਘਰ ਦੀਆਂ ਦੋ ਅ, ਝੋਟੀਆਂ ਤਿਆਰ ਹੋ ਗਈਆਂ।
ਹਾਂ ਜੀ, ਇਹ ਗੱਬਣਾ ਲਾਈਆਂ ਸੀ ਆਪਾਂ, ਕੱਚੀਆਂ ਗੱਬਣਾ, ਤੇ ਦੋਨੇ ਘਰੇ ਸੂਈਆਂ ਨੇ ਸਾਡੇ ਕੋਲੇ।
ਅੱਛਾ, ਕੱਚੀਆਂ ਗੱਭਣ। ਓਕੇ, ਘਰੇ ਜਾਣੀ ਤੁਸੀਂ ਤੋਕੜ ਗੱਭਣ ਵੀ ਪਸ਼ੂ ਅ, ਚੰਗਾ ਲੈ ਕੇ ਪਾਲ ਲੈਂਦੇ ਹੋ।
ਹਾਂ ਜੀ, ਹੁਣ ਵੀ ਤੋਕੜ ਗੱਬਣਾ ਲੈਣੀਆਂ ਜੀ ਦੋ।
ਓਕੇ ਜੀ, ਤੋਕੜ ਗੱਭਣਾ ਲੈਣੀਆਂ ਤੇ ਰੇਟ ਜਮਾ ਜਾਇਜ਼ ਆ, ਆਪਣਾ ਆਫ ਕੈਮਰਾ ਗੱਲ ਹੋਈ ਆ ਬਾਈ ਨਾਲ।
ਹਾਂ ਜੀ।
ਤੇ ਇੱਕ ਤਾਂ ਤੀਜੇ ਸੂਏ ਉਧਰ ਖੜੀ ਆ ਤੇ ਇੱਕ ਇੱਧਰ ਖੜੀ ਆ।
ਇਹ ਇਹ ਦੂਜੇ ਸੂਈ ਜੀ।
ਇਹ ਕਦੋਂ ਸੂਈ ਹੈ ਜੀ?
ਇਹ ਤਾਂ ਕੱਲ ਰਾਤ ਸੂਈ ਹੈ ਜੀ, ਜੇਰ ਸਾਫ ਪੈਗੀ ਵਧੀਆ, ਤੇ ਉਹ ਪਾ ਤਿੰਨ ਦਿਨ ਹੋਏ ਉਹਨੂੰ ਸੂਈ ਨੂੰ ਜੀ।
ਰਾਤ ਸੂਪੀ। ਓਕੇ ਜੀ, ਤਿੰਨ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਜੇਰ ਸਾਫ ਆ, ਸੂਆ ਹੈ ਪਹਿਲੇ ਸੂਏ, ਕਿੰਨਾ ਕੁ ਤੋਕੜ ਤੁਸੀਂ ਚੋਈ ਆ ਇਹ ਥੱਲੇ ਦੁੱਧ?
ਇਹਨੇ ਗਿਆਰਾਂ ਲੀਟਰ ਦੁੱਧ ਕੱਢਿਆ ਜੀ ਪਹਿਲਣ ਝੋਟੀ ਨੇ।
ਟੋਕਣ। ਓਕੇ ਜੀ,
ਤੇ ਆਪਣੇ ਕੋਲੇ ਇਹਨੇ ਹੁਣ ਸੂਈ ਨੂੰ ਇੱਕ ਰਾਤ ਹੋਈ ਆ, ਹਲੇ ਦੁੱਧ ਬੋਲੇ ਤੋਂ ਚੰਗੀ ਸਟਾਰਟਿੰਗ ਹੈ ਇਹਦੀ।
ਕਿੰਨਾ ਕਾ ਜੀ?
ਅੱਜ ਤੜਕੇ ਆ ਢਾਈ ਤਿੰਨ ਕਿਲੋ ਬੋਲਾ ਕੱਢਿਆ ਜੀ ਅਸੀਂ, ਬੱਚੇ ਨੂੰ ਵੀ ਪਿਆ ਜੀ।
ਓਕੇ, ਤੇ ਬੱਚੇ ਨੂੰ ਵੀ ਪਿਆ ਹੈਗਾ। ਓਕੇ, ਤੇ ਕਿੰਨੇ ਕੁ ਦੁੱਧ ਦੀ ਆਪਾਂ ਉਮੀਦ ਲਾ ਸਕਦੇ ਹਾਂ ਇਸਕੀ?
ਇਹ ਬਾਰਾਂ ਲੀਟਰ ਦੁੱਧ ਆਰਾਮ ਨਾਲ ਠੰਡਾ ਦੇਊ ਜੀ ਝੋਟੀ।
ਓਕੇ ਜੀ, ਖੋਲੋ ਜੀ ਇਹਨੂੰ, ਤੋਰਾ ਕਰਾ ਦਈਏ ਚੈੱਕ। ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਬੇਸ਼ੱਕ ਦੀ ਆਨਲਾਈਨ ਮੰਗਾ ਲਓ, ਇੰਨੀਆਂ ਸਾਫ ਸੁਥਰੀਆਂ ਥਣਾਂ ਥੁਣਾਂ ਦੀਆਂ ਤੁਹਾਨੂੰ ਚੈੱਕ ਕਰਾ ਦਿਆਂਗੇ ਤੋਰ ਤਾਰ ਕੇ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਆ। ਆਹ ਕਰਿਓ ਚੈੱਕ ਥਣ ਲੇਵਾ ਨੇੜ ਤੋਂ ਜੀ। ਹੂੰ, ਇੰਨੀ ਕੁ ਸਾਫ ਆ ਥੱਲਿਓਂ ਕੱਲਾ ਕੱਲਾ ਥਣ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਚਵਾਈ ਦੀ ਬਹੁਤ ਪੋਲੀ ਹੈ ਜੀ,
ਓਕੇ ਜੀ, ਰੇਟ ਇੰਨਾ ਕੁ ਜਾਇਜ਼ ਹੋਣ ਵਾਲਾ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ, ਮਗਰ ਮੇਲ ਕਾਫ ਕੱਟਾ ਆ ਗਿਆ ਜੀ। ਚੰਗੀਆਂ ਚ ਆਪਾਂ ਇਹਨੂੰ ਗਿਣ ਸਕਦੇ ਹਾਂ। ਆਹ ਦੇਖੋ ਵੀਰੋ, ਆਪਾਂ ਬੱਚਾ ਤੁਹਾਡੇ ਸਾਹਮਣੇ ਲਾ ਦਿਆਂਗੇ ਤੇ ਧੜਕੂ ਵਾਲੀ ਭੋਰਾ ਵੀ ਕੋਈ ਗੱਲ ਨਹੀਂ। ਆਹ ਦੇਖੋ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗਾ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਪਸਮਾਸ ਨੂੰ ਹਿੱਲਣ ਚੱਲਣ ਵਾਲੀ ਤਾਂ ਭੋਰਾ ਵੀ ਨਹੀਂ, ਦਿਖਾ ਦਾਂ ਨੇੜ ਤੋਂ ਕੈਮਰਾ ਲਾ ਕੇ। ਆਹ ਦੇਖੋ ਜੀ, ਚਾਰੇ ਥਣ ਨਿਕਲੇ, ਮਾਰ ਦਿਓ ਜੀ ਧਾਰਾਂ ਧਾਰਾਂ ਧੂਰਾਂ, ਮੈਂ ਕਹਿੰਦਾ ਕੰਪਲੀਟ ਧਾਰਾਂ ਜੀ।
ਕੱਢਦੀ ਹੈ ਜੀ
ਓਕੇ ਜੀ, ਮਗਰਲੇ ਜੀ ਮਾਰ ਦਿਓ।
ਮੰਗ ਲੈ ਜੀ ਪੰਜ।
ਓਕੇ ਓਕੇ ਜੀ, ਇੱਧਰ ਨੂੰ ਹੱਕ ਕੇ ਕਰ ਦਿਓ। ਹੁਣ ਪਸਮਾ ਦਿਖਾ ਦਈਏ ਮਾੜਾ ਜਿਹਾ ਕਿ ਥਾਂ ਦੀ ਥੋੜੀ ਜਿਹੀ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆ ਦੇਖੋ ਜੀ, ਲਿਆਓ ਜੀ ਤੱਕ ਤੱਕ ਇੱਧਰ ਹੀ ਦਿਖਾਣੇ ਮਗਰ ਦੀ।
ਇੱਧਰ ਦਿਖਾ ਦਿਓ ਜੀ। ਕੋਈ ਐਂ ਕਿ ਇਹਨੂੰ ਮਤਲਬ ਉਹ ਨਹੀਂ ਹੈਗਾ ਜੀ,
ਓਕੇ ਜੀ, ਮੈਂ ਕਹਿੰਦਾ ਜੀ ਥੱਲਿਓਂ ਥੱਲਿਓਂ ਹਨਾ ਪੂਰੀ ਇੱਕ ਨੰਬਰ, ਜੇ ਆਪਾਂ ਕਹਿ ਹੀ ਨਹੀਂ ਸਕਦੇ ਕੋਈ ਥੱਲਿਓਂ ਤਾਂ ਇਹਨੂੰ ਝੋਟੀ ਨੂੰ।
ਪੂਰੀ ਇੱਕ ਨੰਬਰ ਆਈ ਜਮਾਂ ਜੀ।
ਚਾਰ ਚਫੇਰੇ ਦੂਜੇ ਇਸ ਸਾਈਡ ਦੇ ਥਣ ਆਪਾਂ ਦਿਖਾ ਦਈਏ ਤੇ ਮਗਰ ਆ ਗਿਆ ਕੱਟਾ ਜੈਨੂਅਨ ਸੂਆ।
ਇਹ ਦਿਖਾ ਦਿਓ ਜੀ।
ਹਾਂਜੀ, ਧਾਰਾਂ ਧੂਰਾਂ ਤਾਂ ਆਪਾਂ ਇਹਦੀਆਂ ਕਰਾ ਦੀਆਂ ਚੈੱਕ। ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹਦੇ ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਜੀ। ਬਸ ਸਾਡੀ ਰਿਕੁਐਸਟ ਆ ਜੀ, ਕੋਈ ਬਾਹਲਾ ਧੱਕਾ ਨਾ ਕਰੇ।
ਬਸ ਜਮਾਂ ਹੀ ਨਾ ਜਾਇਜ਼ ਤੁਹਾਡਾ ਰੇਟ ਜਮਾਂ ਹੀ ਖਿੱਚ ਕੇ ਰੱਖਿਆ ਤੇ ਸਹੀ ਗੱਲ ਹੀ ਆ, ਜਮਾ ਉਹੀ ਹੈਰਾਨ ਕਰਨ ਵਾਲਾ ਰੇਟ ਆ।
ਹਾਂ ਖਿੱਚ ਕੇ ਰੱਖਿਆ ਜੀ ਵਿੱਚੋਂ। ਹਾਂ, ਮਾਨ ਤਾਂ ਰੱਖਾ ਰਹਾ ਜੀ, ਖੁੱਲਾ ਆਪਦੀ ਖੁਸ਼ੀ ਨਾ ਕਰਾਂ।
ਖੁਸ਼ੀ ਨਾ ਕਰਾਂਗੇ, ਸਹੀ ਗੱਲ ਆ ਗਈ ਤੁਹਾਡੀ, ਜਮਾ ਜਾਇਜ਼ ਆ। ਚਲੋ ਰੇਟ ਹੀ ਆਪਾਂ ਜਮਾ ਜਾਇਜ਼ ਰੱਖਤਾ ਤੇ ਹਾਂ ਬਾਕੀ ਦੀ ਗੱਲ ਹਾਂ ਨਹੀਂ ਉਹ ਝੋਟੀ ਚਾਰ ਸਵੇਰੇ ਦੀ ਚੰਗੀ ਹੈ ਜੀ, ਥਣਾ ਥੁਣਾ ਦੀ ਚਵਾਈ ਚਬੂਈ ਦੀ ਬੇਫਿਕਰ ਹੋ ਜਾਓ।
ਹਾਂ, ਬਾਕੀ ਬੇਂਜ ਦਿਖਾ ਦਿਓ ਜੀ, ਪਿੰਡੇ ਦੇ ਉੱਤੇ ਕੱਲੀ ਕੱਲੀ ਨਾੜ ਆ ਜੀ। ਹਾਂ ਹਾਂ, ਜਿਵੇਂ ਮਰਜ਼ੀ ਬਹਿ ਜਾਓ ਜੀ, ਕੋਈ ਐ ਨਹੀਂ ਹੈਗਾ ਜੀ।
ਹੂੰ, ਦੁਬਾਰਾ ਫੇਰ ਬਹਿ ਜਾਓ ਪਾਉਂਦੀ ਹਨਾ।
ਹਾਂ, ਕੋਈ ਐ ਨਹੀਂ ਹੈਗਾ ਜੀ।
ਹੂੰ,
ਥਣ ਦੇ ਦਿਖਾ ਦਿਓ ਕੱਲੇ ਕੱਲੇ ਥਣ ਦੀ ਤਾਂ ਆਪਾਂ ਦਿਖਾ
ਕੱਲੇ ਕੱਲੇ ਥਣ ਕੋਈ ਨਾਲ ਨਹੀਂ ਲੱਗਦਾ ਇੱਕ ਦੂਜੇ ਦੇ। ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਤੁਹਾਡਾ ਮਾਨਤਾਨ ਥੋੜਾ ਬਹੁਤਾ ਜ਼ਰੂਰ ਹੋਊਗਾ।
ਪੰਦਰਾਂ ਹਜ਼ਾਰ।
ਹੁਣ ਆਪਾਂ ਗੱਲ ਕਰ ਲਈਏ ਦੋ ਨੰਬਰ ਝੋਟੀ ਦੀ।
ਹਾਂਜੀ,
ਇਹ ਤੀਜਾ ਸੂਆ ਜੀ।
ਇਹ ਤੀਜਾ ਸੂਆ ਸੂਈ ਹੈ ਜੀ।
ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ, ਤੀਜਾ ਸੂਆ ਸੂਪੀ। ਤੇ ਕਿੰਨੇ ਕੁ ਦਿਨ ਹੋਏ ਜੀ ਸੂਈ ਨੂੰ?
ਅੱਜ ਇਹਨੂੰ ਚੌਥਾ ਦਿਨ ਹੈ ਜੀ ਸੂਈ ਨੂੰ ਜੀ।
ਓਕੇ, ਚੌਥਾ ਦਿਨ ਹੋ ਗਿਆ।
ਹਾਂਜੀ, ਇਹ ਨਾੜੂਆ ਵੀ ਨਾਲ ਸੀਗਾ ਬੱਚੇ ਦਾ, ਉਹ ਕਰਤਾ ਜੀ ਕੱਟਾ ਜੀ।
ਕੱਟਾ ਹੀ ਹੈ ਜੀ ਇਹਦੇ ਮਗਰ ਵੀ?
ਆਹ ਦੰਦ ਦਿਖਾ ਦਿਓ।
ਦੰਦ ਦਿਖਾ ਦੇ। ਤੇ ਹੁਣ ਕਿੰਨਾ ਬੋਲਾ ਜੀ ਇਹ ਥੱਲੇ?
ਹੁਣ ਇਸ ਟਾਈਮ ਇਹ ਥੱਲੇ ਅੱਠ ਕਿਲੋ ਬੋਲਾ ਜੀ ਠੰਡਾ,
ਓਕੇ, ਠੰਡਾ ਅੱਠ ਕਿਲੋ ਬੋਲਾ। ਤੇ ਕਿੰਨੇ ਕੁ ਦੁੱਧ ਦੀ ਆਪਾਂ ਇਹ ਤੋਂ ਉਮੀਦ ਲਾ ਸਕਦੇ ਹਾਂ?
ਚੌਦਾਂ ਲੀਟਰ ਦੀ ਗਰੰਟੀ ਹੈ ਜਮਾਂ ਜੀ, ਚੌਦਾਂ ਲੀਟਰ ਠੰਡਾ ਦੁੱਧ ਹੋਈ।
ਖੋਲ ਲਿਆ ਵੀਰੇ ਨੂੰ। ਅੱਛਾ, ਚੌਦਾਂ ਲੀਟਰ ਦੇਣੇ ਦੇਣੇ ਯਾਰ, ਕੱਦ ਕਾਠ ਇਹਦਾ ਵੀ ਕੰਨ ਤੇ ਕਰਾਉਂਦੀ ਆ ਹਨਾ।
ਹਾਂਜੀ ਹਾਂਜੀ, ਲੈ ਕਾਲੇ ਚਲਾ।
ਤੇ ਬਾਕੀ ਦੀ ਗੱਲ ਸੱਚੀਆਂ ਹੀ ਆ ਗੱਲਾਂ, ਬਾਈ ਦਾ ਨੇਚਰ ਵਧੀਆ ਮੇਰੇ ਹਿਸਾਬ ਨਾਲ ਤਾਂ ਇੱਕ ਪਰਸੈਂਟ ਵੀ ਗੱਲ ਦੇ ਵਿੱਚ ਜਿੰਨੀ ਗੱਲ ਕਹੀ ਉਹਨੂੰ ਹੀ ਨਿਕਲਣੀ ਆ।
ਹਾਂ ਹਾਂ, ਪਿੱਛੋਂ ਦਿਖਾ ਦਿਓ ਜੀ ਲੇਵਾ, ਬੱਚੇ ਦਾ ਵੱਧ ਕਰਦੀ ਥੋੜਾ ਜਿਹਾ
ਆਹ ਦੇਖੋ ਜੀ, ਦਿਖਾਉਣ ਕੋਈ ਗੱਲ ਨਹੀਂ, ਤੋਰੋ ਮਾੜਾ ਜਿਹਾ। ਆਹ ਦੇਖੋ ਜੀ, ਥਣ ਭਾਂਡਾ ਕਰੋ ਚੈੱਕ, ਇੱਕ ਨੰਬਰ। ਮੈਂ ਕਹਿੰਦਾ ਐਚ ਐਫ ਬੈੜਾ ਵਰਗੇ ਲਿਆਓ ਜੀ, ਬਸ ਕੋਈ ਗੱਲ ਨਹੀਂ। ਆਹ ਦੇਖੋ, ਥਣ ਲੇਵਾ ਨੇੜੇ ਤੋਂ ਕਰਾ ਦਿਆਂਗੇ ਚੈੱਕ।
ਬੰਦ।
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼। ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਦੂਜੇ ਪਾਸੇ ਦੀ ਜਗ੍ਹਾ ਥੋੜੀ ਜਿਹੀ ਘੱਟ ਆ, ਤਾਂ ਇੱਧਰ ਦੀ ਆਪਾਂ ਜੱਜਮੈਂਟ ਤੁਹਾਨੂੰ ਕਰਾ ਦਿੰਦੇ ਆ। ਕਰੋ ਜੀ ਚੈੱਕ, ਬੱਚਾ ਚਾਹੁੰਦਾ ਤੇ ਬੇਫਿਕਰ ਹੋ ਜਾਓ, ਕੋਈ ਗੱਲ ਦਾ ਧੜਕੂ ਹੈ ਹੀ ਨਹੀਂ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ, ਰੇਟ ਇਹਦਾ ਵੀ ਪੁੱਛ ਕੇ ਦੱਸ ਦਿਆਂਗੇ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਚੰਗੇ ਕੱਦ ਕਾਠ ਦੀ ਆਪਾਂ ਤੁਹਾਨੂੰ ਫਿਰ ਦੱਸ ਦਈਏ, ਚੰਗੀਆਂ ਸਫਾਈਆਂ, ਚੰਗੇ ਕੱਦ ਕਾਠ, ਚੰਗੇ ਥਣ ਲੇਵਿਆਂ ਦੀਆਂ। ਤੇ ਦੋਨੇ ਹੀ ਬਾਈ ਦੇ ਪਸ਼ੂ ਆ ਨਾ ਜਿਹੜੇ, ਜੇ ਆਪਾਂ ਨਗੀਨਾ ਕਹਿ ਦਈਏ ਉਸ ਗੱਲ ਤੋਂ ਆਪਾਂ ਨੂੰ ਕੋਈ ਗੁਰੇਜ਼ ਨਹੀਂ ਹੈਗਾ। ਆਹ ਦੇਖੋ ਜੀ, ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼।
ਨਿਕਲੇ ਬੰਨੇ ਨੂੰ ਮੂਹਰੇ।
ਬੰਨੋ ਜੀ, ਧਾਰਾਂ ਕਰਾ ਦਈਏ ਚੈੱਕ। ਇਧਰਲੇ ਪਾਸੇ ਲਿਆਓ ਪਾਉਂਦੀ।
ਇੱਧਰ ਮੂਹਰੇ ਗੱਲ।
ਮੂਹਰੇ ਕਰ ਦਿਓ, ਮਾਰ ਦਿਓ ਜੀ ਧਾਰਾਂ। ਫਿਰ ਪਸਮਾ ਪਸਮੂ ਇੱਕ ਨੰਬਰ ਹਨਾ।
ਹਾਂਜੀ ਹਾਂਜੀ ਜੀ।
ਆਹ ਦੇਖੋ ਜੀ।
ਇਹ ਤਾਂ ਪੋਲੀ ਵਾਲੀ ਹੋਈ ਜੀ, ਗਾਂ ਨਾਲ ਵੱਧ ਪੋਲੀ।
ਓਕੇ ਜੀ, ਆਹ ਕਰੋ ਜੀ ਧਾਰਾਂ ਚੈੱਕ। ਮੂਹਰਲੇ ਚ ਮਾਰ ਦਿਓ ਪੁੱਛਾਂ।
ਲਓ ਜੀ।
ਆਹ ਦੇਖੋ ਜੀ।
ਮੱਛੀ ਮੋਟਰ ਵਾਂਗੂ ਵਰਦੀਆਂ ਆਈਆਂ।
ਨਹੀਂ, ਥੱਲਿਓਂ ਤਾਂ ਕੋਈ ਚੱਕਰ ਹੀ ਨਹੀਂ ਜੀ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ। ਇਹੋ ਜਿਹਾ ਲੇਵਾ ਦੇਖ ਕੇ ਆਪਾਂ ਭਾਉਂਦੀ ਦਸ ਪੰਦਰਾਂ ਕਿਲੋ ਬੋਲਾ ਕਹਿ ਦਿੰਦੇ ਹਨਾ।
ਹਾਂ ਜੀ, ਜੇ ਕਹਿਣ ਨੂੰ ਝੂਠ ਮਾਰੀਏ ਜੀ, ਕਹਿ ਦਈਏ ਵੀ ਇਹਦਾ ਦਸ ਕਿਲੋ ਤੋਂ ਬੋਲਾ ਸਟਾਰਟ ਆ ਜੀ, ਪੰਦਰਾਂ ਕਿਲੋ ਦੇ ਅਠਾਰਾਂ।
ਕੋਈ ਗੱਲ ਹੂੰ ਇਹ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਜੀ?
ਇਹ ਤੇਰਾਂ ਤੋਂ ਚੌਦਾਂ ਲੀਟਰ ਦੇ ਵਿੱਚ ਵਿੱਚ ਦੁੱਧ ਦਿਓ ਜੀ।
ਹਾਂ, ਓਕੇ ਓਕੇ।
ਠੰਡਾ ਦੁੱਧ ਜਿਹੜਾ ਜੀ।
ਤੇ ਪੈਸੇ ਕਿੰਨੇ ਜੀ?
ਪੈਸੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਜੀ ਦਾ।
ਮਾਨਦਾਨ ਹੋ ਜੂਗਾ?
ਮਾਨਤਾਨ ਕਰਾਂਗੇ ਜੀ।
ਓਕੇ, ਜਮਾਂ ਜਾਇਜ਼ ਨਾ, ਸੋਚ ਸਮਝ ਕੇ ਅ, ਰੱਖਿਆ ਰੇਟ।
ਹਾਂਜੀ
ਤੇ ਗਾਂਹ ਹੁਣ ਤੁਸੀਂ ਬਾਈ ਨਾਲ ਬਾਹਲਾ ਨਾ ਐਵੇਂ ਘਾਟੇ ਵਾਧੇ ਵਾਲਾ ਕੰਮ ਕਰਿਓ, ਜਮਾਂ ਹੀ ਸੋਚ, ਐਡੀ ਝੋਟੀ ਆ, ਬਸ ਕੱਦ ਕਾਠ ਦਾ ਲੇਖਾ ਨਹੀਂ ਕੋਈ ਹਨਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾ ਦਈਏ ਚੈੱਕ। ਚਾਰ ਚਫੇਰੇ ਦੀ ਇੱਕ ਨੰਬਰ। ਤੇ ਨੰਬਰ ਬਾਈ ਜੀ ਫੇਰ ਬੋਲ ਦਿਓ।
ਨੰਬਰ ਹੈਗਾ ਜੀ ਬਿਆਸੀ ਅੱਠ ਉਨਤਾਲੀ ਤਰਵੰਜਾ ਅੱਠ ਸਤਵੰਜਾ ਜੀ।
ਹੂੰ ਤਰਵੰਜਾ ਅੱਠ ਸਤਵੰਜਾ।
ਸਤਵੰਜਾ ਜੀ।
ਦੋ ਤੁਹਾਨੂੰ ਝੋਟੀਆਂ ਮਾਨਸਾ ਏਰੀਏ ਚੋਂ ਕਵਰ ਕਰਕੇ ਦੇ ਦਿੱਤੀਆਂ ਜੀ। ਇੱਕ ਪਾਸੇ ਭਿੱਖੀ ਵੀ ਆ ਗਈ ਆ ਤੇ ਅ, ਮੌੜ ਵੀ ਨੇੜੇ ਆ ਗਏ ਹਨਾ।
ਹਾਂ, ਮੌੜ ਵੀਹ ਕਿਲੋਮੀਟਰ ਹੈ ਜੀ।
ਵੀਹ ਕਿਲੋਮੀਟਰ ਤੇ ਇਧਰ ਭਿੱਖੀ
ਭਿੱਖੀ ਆਪਣੇ ਤੇਰਾਂ ਕਿਲੋਮੀਟਰ ਜੀ।
ਤੇਰਾਂ ਕਿਲੋਮੀਟਰ। ਤੇ ਅਡਿਆਏ ਤੋਂ ਜਿਹੜਾ ਰੋਡ ਜਾ ਰਿਹਾ ਹੈਗਾ ਮੌੜਾਂ ਨੂੰ, ਉਹਦੇ ਉੱਤੋਂ ਸੜਕ ਮੁੜਨੀ ਆਪਣੇ ਪਿੰਡ।
ਸੜਕ ਮੁੜਦੀ ਹਾਂ, ਮਾਨਸਾ ਕੈਂਚੀਆਂ ਦੋ ਕਿਲੋਮੀਟਰ ਹੈ ਜੀ।
ਓਕੇ, ਮਾਨਸਾ ਕੈਂਚੀਆਂ ਦੋ ਕਿਲੋਮੀਟਰ। ਜ਼ਰੂਰ ਕਰਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।